ਦੋਸਤੋ, ਅੱਜ 13 ਦਸੰਬਰ ਦਾ ਦਿਨ ਹੈ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਅੱਜ ਬਾਹਰ ਲੈ ਕੇ ਆਂਦਾ ਗਿਆ ਤੇ ਅੱਜ ਸਾਰੇ ਲੀਡਰ ਜਿਵੇਂ ਰਕੇਸ਼ ਟਿਕੈਤ ਤੇ ਹੋਰ ਬਹੁਤ ਵੱਡੇ ਵੱਡੇ ਕਿਸਾਨ ਲੀਡਰ ਉਹਨਾਂ ਨੂੰ ਮਿਲਣ ਵੀ ਆਏ। ਪਰ ਸਮਾਂ ਕਹਿੰਦੇ ਵਿਚਾਰਿਆ ਜਾਣਾ ਚਾਹੀਦਾ ਤੇ ਵਕਤ ਵਿਚਾਰੇ ਸੋ ਬੰਦਾ ਹੋਏ। ਜੇਕਰ ਇਹੀ ਲੀਡਰ ਕੋਈ ਹਫ਼ਤਾ ਪਹਿਲਾਂ ਆਉਂਦੇ ਤਾਂ ਇਹ ਸਿਚੁਏਸ਼ਨ ਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਕੁਝ ਨਾ ਕੁਝ ਮੀਟਿੰਗ ਕਰਵਾ ਕੇ ਤੇ ਇਹਨਾਂ ਦਾ ਮਰਨ ਵਰਤ ਤੁੜਵਾਇਆ ਵੀ ਜਾ ਸਕਦਾ ਹੈ। ਪਰ ਹੁਣ ਪੋਜੀਸ਼ਨ ਐਸੀ ਬਣ ਗਈ ਦੋਸਤੋ ਕਿ ਕਮਜ਼ੋਰੀ ਬਹੁਤ ਆ ਗਈ ਤੇ ਕੈਂਸਰ ਦੇ ਉਹ ਮਰੀਜ਼ ਹੈ ਤੇ 70-75 ਸਾਲ ਦੀ ਉਹਨਾਂ ਦੀ ਏਜ ਹੈ, ਪਰ ਫਿਰ ਵੀ ਬਜਦ ਹੈ। ਪਰ ਮਿੱਤਰੋ, ਗੱਲ ਸੁਣ ਲਓ, ਜਿਹੜੇ ਕਹਿੰਦੇ ਆ ਨਾ ਡੱਲੇਵਾਲ ਡਰਾਮੇ ਕਰਦਾ, ਉਹ ਇਹ ਡਰਾਮੇ ਤੁਸੀਂ ਵੀ ਕਰਕੇ ਵੇਖੋ ਤੇ ਸ਼ੇਅਰ ਕਰ ਦਿਓ ਮੇਰੇ ਭਰਾ।